ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਦਿਖਾਉਣੀ ਆ ਤੇ ਦਿਖਾਉਣੀ ਮੱਝ ਨੂੰ ਮੁਕਾਬਲਾ, ਜਿਵੇਂ ਕਹਿੰਦੇ ਜੱਟ ਦਾ ਮੁਕਾਬਲਾ ਕਿੱਥੇ ਆ, ਇਹਦੇ ਨਾਲ ਮੱਝ ਦਾ ਮੁਕਾਬਲਾ ਕਰਨਾ ਆਪਾਂ। ਤੇ ਡਿਟੇਲ ਵੀਰ ਤੋਂ ਪੁੱਛਦੇ ਆ ਦੋਨੇ ਨਗਾਂ ਬਾਰੇ। ਆਓ ਅੱਗੇ ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਰਾਜਦੀਪ ਸਿੰਘ ਹੈ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ।
95922 74571।
ਤੇ ਅੱਜ ਫਿਰ ਜਰਸੀ ਵੀ ਲੱਭ ਕੇ ਲਿਆਏ ਤੇ ਨਾਲ ਹੀ ਮੱਝ।
ਹਾਂ ਬਾਈ,
ਥਣ ਬਹੁਤ ਭੈੜਾ ਹਨਾ, ਪਹਿਲੀ ਵਾਰ ਦੇਖਿਆ ਜਰਸੀ ਦੇ ਆ ਥਣ।
ਥੋੜੀ ਜਿਹੀ ਸਵੈਲਿੰਗ ਵੀ ਹੈ, ਇਹ ਥੋੜਾ ਜਿਹਾ ਪਤਲਾ ਹੋ ਜਾਣਾ ਥਣ 2-4 ਦਿਨਾਂ ਚ, ਤੋਂ ਗੁੜ ਗੁੜ ਪਾਉਣ ਨਾਲ ਮਾੜਾ ਸਵੈਲਿੰਗ ਕਰ ਜਾਂਦਾ ਤੇ ਪਰ ਜਿਹੇ ਜਿਹਾ ਥਣ ਆ ਉਹੇ ਜਿਹੀ ਇਹਦੀ ਧਾਰ ਆ।
ਠੀਕ ਹੈ, ਠੀਕ ਹੈ। ਜੇਰ ਇਹਦੀ ਆ ਪਈ ਹੈ ਹਨਾ, ਬੱਚਾ ਇਹਨੇ ਕਿਹਦੇ ਦਾ?
ਜੇਰ ਇਹਦੀ ਆ ਪਈ ਆ। ਇਹਨੇ ਬੱਚਾ ਦਿੱਤਾ ਬਾਈ, ਅੱਜ ਇਹ ਤਰੀਕ ਹੈਗੀ ਆਪਣੀ 25 ਅਪ੍ਰੈਲ ਆ ਬਾਈ, ਦੁਪਹਿਰੇ 2 ਵਜੇ ਸੂਈ ਆ, 6 ਵਜੇ ਦਾ ਹੁਣ ਟਾਈਮ ਆ।
25 26 ਹੋਊ। ਠੀਕ ਹੈ, ਠੀਕ ਹੈ।
ਨਾਲ ਦੀ ਨਾਲ ਵੀਡੀਓ ਆਪਾਂ ਅਪਲੋਡ ਕਰ ਦੇਣੀ ਆ।
ਤੇ ਚਵਾਈ ਇਹਦੀ ਕਰੀਏ ਕੁਛ ਕਿ ਨਹੀਂ ਕਰੀ?
ਚਵਾਈ ਇਹਦੀ 2 ਕਿਲੋ ਬੋਲਾ ਕੱਢਿਆ ਬਾਈ ਬੱਚੇ ਨੂੰ ਪਿਆ ਕੇ।
ਠੀਕ ਹੈ। ਤੇ ਸੂਆ ਕਿਹੜਾ ਸੂਈ ਹੈ ਇਹ?
ਦੂਜਾ ਸੂਆ, 6 ਦੰਦ ਦਾ ਰੀਜਨਲ, ਇੱਕ ਇੱਕ ਦੰਦ ਦੁੱਧ ਵਾਲਾ ਖੜਾ।
ਤੇ ਕੱਦ ਕਾਠ ਬਹੁਤ ਜ਼ਿਆਦਾ ਹੈ ਹਨਾ।
ਹਾਂ, ਕੱਦ ਕੱਦ ਵੱਡੀ ਜੱਟ।
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਇਹਦਾ?
ਇਹਨੇ 18 ਕਿਲੋ ਪਲੂਨ ਨੇ ਦੁੱਧ ਦਿੱਤਾ ਬਾਈ, ਇਸ ਵਾਰ 20 ਤੋਂ ਪਲੱਸ ਦੀ ਉਮੀਦ ਆ, 22 ਕਿਲੋ ਦੁੱਧ, ਕੋਈ ਬਾਹਲਾ ਨਹੀਂ ਇਹਨੂੰ।
ਮੰਨ ਕੇ ਚੱਲੇ ਪਏ ਐਵਰੇਜ ਵੀ 20 ਤੋਂ ਪਾਰ ਵਾਲੀ ਹੈਗੀ ਆ।
ਹਾਂ, ਪਾਰ ਵਾਲੀ ਹੈਗੀ ਆ ਮਾਹੌਲ ਨਾਲ
ਸੋ ਲੇਵਾ ਵਗੈਰਾ ਦੇਖ ਸਕਦੇ ਹੋ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਤੇ ਕੱਦ ਬੈੱਡ ਬਹੁਤ ਆ, ਤਾਜੀ ਸੂਈ ਸੋਈ, ਬੱਚਾ ਮੇਲ ਕਾਫਾ ਤੇ ਧਾਰਾ ਧੂਰਾ ਵੀਰੇ ਇੱਕ ਨੰਬਰ ਆ।
ਬਾਈ, ਜਿਹੇ ਜਿਹਾ ਥਣ ਆ ਉਹੇ ਜਿਹੀ ਧਾਰ ਆ।
ਸੋ ਬਾਕੀ ਕੱਦ ਕਾਠ ਦੇਖੋ, ਫੁੱਲ ਸਾਈਜ਼ ਵਾਲੀ, ਇਹਨੂੰ ਕਹਿੰਦਾ ਜਿਹੜੀ ਪੰਜਾਬ ਵਾਲੀ ਜਰਸੀ, ਪੂਰਾ ਵੱਡਾ ਸਾਈਜ਼ ਆ। ਤੇ ਮੰਨ ਕੇ ਚੱਲ ਕਰ ਮਾੜੀ ਕੰਧ ਦੇ ਕੋਲ ਹੀ ਕਰ ਦਿੰਦੇ ਕੀ
ਉਹ ਇੱਥੇ ਫਗਾਂ ਕਰਨੀ ਦੇਖ ਲਓ ਤੁਸੀਂ, ਉਹਦੇ ਬਰਾਬਰ, ਉਹ ਤੋਂ ਉੱਚੀ ਹੈ।
ਜਾਇਜ਼ ਗੱਲ ਆ ਜਮਾ। ਸਵਾਹ ਦੇਖੋ ਜਮਾ ਕੰਧ ਦੇ ਬਰੋਬਰ ਜਾਂਦੀ ਹੈ, ਕੰਧ ਛੋਟੀ ਤਾਂ ਆਪਾਂ ਰੱਖਦੇ ਨਹੀਂ ਹੁੰਦੇ। ਤੇ ਸਾਈਜ਼ ਬਹੁਤ ਆ। ਤੇ ਬਾਕੀ ਥੱਲੇ ਸਿਸਟਮ ਦੇਖੀਏ ਤੇ ਜਿਵੇਂ ਭੂਗ ਵਾਲੀ ਟਰਾਲੀ ਹੁੰਦੀ ਆ ਜਮਾ ਉਹ ਸਿਸਟਮ ਆ ਜਮਾ, ਕਿਆ ਬਾਤਾਂ। ਲੈ ਚੱਲ ਵੀਰੇ ਬੰਨ ਦੇ ਨੂੰ। ਤੇ ਕੱਦ ਕਾਠ ਪੂਰਾ ਓਕੇ ਆ, ਸੂਈ ਸਵਾਈ ਆ ਜਮਾ ਤੇ ਬੱਚਾ ਮੇਲ ਕਾਫ ਆ। ਥਣ ਦੇਖੋ ਕਿਆ ਪਤਾ ਬਹੁਤ ਭੈੜਾ ਥਣ ਲੱਗਿਆ ਵਾ। ਸੋ ਲੇਵਾ ਤੁਹਾਨੂੰ ਇੱਕ ਵਾਰ ਆਪਾਂ ਨੇੜੇ ਤੋਂ ਦਿਖਾ ਦੇਣਾ, ਦੇਖੋ ਮੋਟਾ ਮੋਟਾ ਥਣ ਆ ਮੁੱਠੀ ਵਾਲਾ ਤੇ ਸਾਫ ਸੁਥਰੀ, ਪੂਰਾ ਸਾਫ ਸੁਥਰਾ ਮੋਟਾ ਹਵਾਨਾ ਤੇ ਬਾਕੀ ਥਣ ਬਹੁਤ ਭੈੜਾ ਲੱਗਾ। ਸੋ ਧਾਰਾਂ ਦੇਖੋ ਕਿਆ ਬਾਤਾਂ, ਤੇ ਪੂਰਾ ਮੋਟਾ ਧਾਰਾ ਹਨਾ, ਮੋਟਾ ਥਣ ਆ। ਤੇ ਬਾਕੀ ਆ ਦੇਖੋ ਜਮਾ ਸਾਫ ਸੁਥਰੀ।
ਜਿਹੇ ਜਿਹਾ ਥਣ ਆ ਯਾਰ ਉਹੇ ਜਿਹੀ ਚਵਾਈ ਆ ਲੈ।
ਠੀਕ ਹੈ। ਸੋ ਦੇਖੋ ਚੋਣ ਚ ਵਗੈਰਾ ਦੇਖੋ ਮਾਰਦੀ ਧਾਰਾ ਹਰੇ ਥਣਾਂ ਦੇ ਵਿੱਚੋਂ। ਤੇ ਮਿਲਕਿੰਗ ਹਲੇ ਆਪਾਂ ਸ਼ਾਮ ਵਾਲੀ ਕਰਨੀ ਆ।
ਹਾਂ ਹਾਂ ਬਾਈ, ਕਰਨੀ ਆ।
ਠੀਕ ਹੈ। ਸੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਬਾਕੀ ਚੋਣ ਪਸਮਾ ਦੀ ਦੇਖੋ ਜਮਾ ਇੱਕ ਨੰਬਰ, ਪੂਰੀ ਜਿੰਦ ਜਾਨ ਬਹੁਤ ਜ਼ਿਆਦੇ ਆ।
ਹਟ ਜਾ, ਹਟ ਜਾ, ਹਟ ਜਾ ਤੂੰ, ਹਟ ਜਾ।
ਸੋ ਦੇਖੋ ਸਾਫ ਸੁਥਰੀ, ਧਾਰਾ ਧੂਰਾ ਓਕੇ ਆ। ਤੇ ਮੁੱਲ ਵਗੈਰਾ ਵੀਰੇ ਆਪਾਂ ਕੀ ਰੱਖਿਆ ਫਿਰ ਇਹਦਾ?
ਮੁੱਲ ਇਹਦਾ ਬਾਈ 95,000 ਰੁਪਈਆ, 85,000 ਦੀ ਆਪਾਂ ਦੇ ਦੇਣੀ ਆ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਲੈ ਲਿਆ ਤਾਂ ਜੀ ਹੰਡੇ ਆ?
20 ਪਲੱਸ ਨਾਰਮਲ ਮੰਨ ਕੇ ਲੈ ਲੇ ਹਰੇਕ ਬੰਦਾ, ਘਰੇਲੂ ਬੰਦੇ ਦੇ ਰੱਖਣ ਵਾਲੀ ਆ, ਦੋਨੇ ਪਾਸੇ ਦੁੱਧ।
85,000 ਦੀ ਬੈਠ ਦੇ ਦਾਂਗੇ ਤੇ ਥੋੜੀ ਥੋੜੀ ਸਵੈਲਿੰਗ ਵਾਲੇ ਹੈਗੀ ਆ ਨਾ।
ਹਾਂ, ਉਹ ਤਾਂ ਹੋ ਜਾਣੀ ਆ ਦੋ ਇੱਕ ਦਿਨਾਂ ਚ, ਭਲਾ ਤਾਂ ਬਾਈ ਉੱਤਰ ਜਾਣੀਆਂ ਹੁਣ ਲੇਵਾ ਦੇਖ ਕਿੰਨਾ ਆਹੋ।
ਠੀਕ ਹੈ। ਹੈ। ਇੱਕ ਵਾਰੀ ਮਾੜਾ ਜਿਹਾ ਹੋਰ ਦਿਖਾ ਦਈਏ। ਤੇ ਬਾਕੀ ਥਣ ਦੇਖੋ ਥੱਲੇ ਪੂਰਾ ਮੋਟਾ ਸਾਫ ਸੁਥਰਾ ਲੇਵਾ ਦੇਖ ਸਕਦੇ, ਪੂਰੀ ਸਾਫ ਸੁਥਰੀ। ਤੇ ਜੇਰ ਜੂ ਡਾਨਾ ਧਾਰਾ ਆਪਾਂ ਮਾਰ ਕੇ ਦਿਖਾ ਦੇ, ਜੇਰ ਉਹ ਪਈ।
ਉਹ ਪਈ ਆ ਜੇਰ, ਧਾਰਾਂ ਦੀ ਓਕੇ ਆ, ਥਣਾ ਦੀ ਗਾਰੰਟੀ ਹੂ ਮੇਰੀ ਤੇ ਸੂਈ ਦੀ ਸਾਰੀ ਥਣਾ ਦੀ ਗਾਰੰਟੀ।
ਠੀਕ ਹੈ।
ਇੱਕ ਆ ਬੱਚਾ ਵੇਚਣਾ ਗਾ, ਇਹ ਨਾਲ ਹੀ ਆਇਆ ਉਸੇ ਫਾਰਮ 'ਚ ਬਾਈ।
ਜਰਸੀ ਇਹ ਪਿਓਰ ਬੱਚਾ ਹਨਾ? ਮੜੀ ਕਰੀਏ ਇਹਨੂੰ ਇੱਧਰ ਨੂੰ। ਤੇ ਇਹਦੀ ਉਮਰ ਕਿੰਨੀ ਕੁ ਹੈ ਜਰਸੀ ਦੀ?
ਇਹਦੀ ਉਮਰ ਬਾਈ ਇਹ ਮੰਨ ਕੇ ਚੱਲ 7ਵਾਂ ਮਹੀਨਾ ਲੱਗਿਆ ਇਹਨੂੰ।
7 ਮਹੀਨੇ ਦੀ ਸਾਰੀ।
ਹਾਂ,
ਅਸਲ ਜਿਹੜੀ ਪੰਜਾਬ ਵਾਲੀ ਜਰਸੀ ਉਹ ਚੀਜ਼ ਆ ਹਨਾ।
ਮੂੰਹ ਦਿਖਾ ਦੇ ਮਾੜਾ ਜਿਹਾ ਦੇ ਦੇਖੀ,
ਸੋ ਇਹਦੇ ਮੂੰਹ ਦੇ ਮੁੱਲ ਹੁੰਦਾ ਜਿਹੜਾ ਮੁੱਲ ਹੁੰਦਾ। ਆਹ ਚੀਜ਼ ਦੇਖੋ ਜਮਾ, ਕਿਆ ਬਾਤਾਂ। ਤੇ ਮੂੰਹ ਮੱਥਾ ਤੇ ਕੰਨ ਕੁੰਨ ਚੰਗਾ ਹਨਾ।
ਬਹੁਤ ਸੋਹਣੀ ਬੱਚੀ ਆ।
ਕੋਈ ਟੀਕਾ ਟੱਲਾ ਤਾਂ ਨਹੀਂ ਪੁੱਛਿਆ ਕਿਹੜੇ ਦੀ ਆ?
50 062 ਦੀ ਆ ਬਾਈ।
50 062 ਦੀ।
ਚਾਰੇ ਥਾਂ ਦਿਖਾ ਦੇ ਮਾੜੇ ਜਿਹੇ।
ਠੀਕ ਹੈ। ਝੋਲੀ ਦੇਖੋ ਥੱਲੇ, ਬਹੁਤ ਪਿਆਰੀ ਝੋਲੀ ਹੈ, ਥੋੜਾ ਡਰਦੀ ਜੇ ਹਨਾ।
ਝੋਲੀ ਬਹੁਤ
ਸੋ ਝੋਲੀ ਦੇਖੋ ਪੂਰੀ ਪਿਆਰੀ।
ਰੱਸੀ ਆਪਾਂ ਪਾਈ ਆ, ਖੁੱਲੀ ਵੀ ਆਈ ਆ।
ਤੇ ਰਿਕਾਰਡ ਵਗੈਰਾ ਕੋਈ ਇਹਦਾ?
ਇਹ ਬਾਈ 50 062 ਦੀ ਆ ਤੇ ਚੰਗੀ ਬਹਿੜਦੀ ਆ ਪੂਰੀ, ਤੇ 22,000 ਰੁਪਿਆ ਦਾ ਆਪਾਂ ਰੇਟ ਰੱਖਿਆ ਤੇ ਬੱਚਾ ਸੋਹਣਾ।
ਠੀਕ ਹੈ। ਮਾਨਤਾਨ ਹੋ ਜਾਊਗਾ।
ਹਾਂ, ਮਾਨਦਾਨ ਕਰ ਦਾਂਗੇ।
ਸੋ 22,000 ਰੁਪਏ ਰੇਟ ਆ ਤੇ ਜਮਾ ਕਿਆ ਬਾਤ ਆ, ਸੋਹਣੀ ਬਹੁਤ ਆ ਹਨਾ।
ਹਾਂ, ਕੰਨ ਦੇ ਤੂੰ ਖਰਗੋਸ਼ ਰੱਖੀ ਆ
ਸੋ ਜਿਹੜੇ ਵੀ ਕਹਿੰਦੇ ਬਰੀਡ ਵਾਲੀ ਜਰਸੀ ਪਾਲਣੀ ਹੈ, ਆਹ ਅਸਲ ਜਰਸੀ ਆ ਜਮਾ।
ਤੇ ਜਦੋਂ ਖੜ ਗਈ ਮਾੜੇ ਕੰਨ ਹੁਣ ਬੋਲੀ ਹੋਣਾ ਇੱਧਰ
ਠੀਕ ਹੈ। ਸੋ ਦੇਖੋ ਬਾਕੀ ਸੋਹਣੀ ਬਹੁਤ ਆ ਹਨਾ।
ਦੇ ਮੂੰਹ ਮੱਥਾ ਡੂੰਘਾ, ਜਿਹੜੀ ਚੀਜ਼ ਅਗਲਾ ਮੰਗਦਾ ਹੁੰਦਾ ਨਾ ਉਹ ਚੀਜ਼ ਪੂਰੀ।
ਤੇ ਕੀਮਤ 22,000। ਸੋ ਆਹ ਚੀਜ਼ ਦਾ ਮੁੱਲ ਹੁੰਦਾ ਮੂੰਹ ਦਾ ਇਹਦੇ ਦਾ।
ਹਾਂ ਦੇ
ਤੇ ਕੀਮਤ 22,000 ਹੈ।
ਆ ਗਈ ਤਾਂ ਬਾਈ ਜੀ, ਮਾਨਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ। ਸੋ
ਜੇ ਕੋਈ ਜੋੜਾ ਲਊ ਉਹਦਾ ਪੂਰਾ ਵੱਧ ਵੀ ਕਰ ਦੂੰਗੇ।
ਮਾਨਤਾਨ ਵਿੱਚ ਹੋ ਜੂ। 22,000 ਰੁਪਏ ਕੀਮਤ ਆ। ਰਾਜੀ ਸਮੀ ਬੜੀ ਵੀ ਬੱਚੀ ਬਹੁਤ ਪਿਆਰੀ ਹੈ।
ਪੂਰੀ ਵਧੀਆ ਬਾਈ, 4 ਕੁ ਮਹੀਨਿਆਂ ਨੂੰ ਸੀਮਨ ਲੈ ਲੂਗੀ।
ਠੀਕ ਹੈ। 9592274571 ਇੱਕ ਦਿਖਾਤੀ ਬੈਠ ਤਾਜੀ ਸੂਈ ਵੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ।